ਮੇਰਾ ਨਾਮ ਦਿਨੇਸ਼ ਜੋਸ਼ੀ ਜੀ।
ਇਹ ਦਿਨੇਸ਼ ਜੋਸ਼ੀ ਜੀ, ਜੋ ਭੰਡਾਰਾ ਵਾ ਜਿਹੜਾ ਮਹਾਮਾਈ ਦਾ, ਹੁਣ ਸਾਵਣ ਮੇਲਾ ਸ਼ੁਰੂ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਾਵਨ ਮੇਲੇ ਦੀਆਂ ਸਾਰੇ ਤਰਨਤਾਰਨ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਪਹਿਲਾਂ ਤਾਂ ਕਰੋੜ ਕਰੋੜ ਵਧਾਈ ਹੋਵੇ ਜੀ। 52ਵਾਂ ਵਾਰਸ਼ਿਕ ਭੰਡਾਰਾ ਐਵੰ ਜਾਗਰਣ ਹੈ ਜਿਹੜਾ, ਉਹ ਬਹੁਤ ਹੀ ਵਿਸ਼ਾਲ ਜਾਗਰਣ ਤੇ ਬਹੁਤ ਵਿਸ਼ਾਲ ਭੰਡਾਰਾ ਜਿਹੜਾ, ਉਹਦੀ ਰਸਦ ਹੈ ਜਿਹੜੀ ਕੱਲ੍ਹ ਸਵੇਰੇ ਦੋ ਟਰੱਕ ਇੱਥੋਂ ਤਰਨਤਾਰਨੋਂ ਸਵੇਰੇ 6 ਵਜੇ ਰਵਾਨਾ ਹੋਣਗੇ ਜੀ। 3 ਦਿਨ ਪਹਿਲਾਂ ਲਾਈਟ ਐਂਡ ਸਾਊਂਡ ਦਾ ਜਿਹੜਾ ਆਪਣਾ ਟਰੱਕ ਹੈ, ਉਹ ਇੱਥੋਂ ਚਲੇ ਗਿਆ ਹੋਇਆ ਔਰ ਭਵਿਆ ਦਰਬਾਰ ਜਿਹੜਾ ਮਹਾਮਾਈ ਦਾ ਉੱਥੇ ਸਜਾਇਆ ਜਾ ਰਿਹਾ ਜੀ। ਔਰ 15 ਅਗਸਤ ਨੂੰ ਦਿਨ ਵੀਰਵਾਰ ਨੂੰ ਬਹੁਤ ਬੜੀ ਸ਼ਾਨੋ ਸ਼ੌਕਤ ਦੇ ਨਾਲ ਬਹੁਤ ਵੱਡਾ ਜਿਹੜਾ ਵਿਸ਼ਾਲ ਜਾਗਰਣ ਹੈ, ਉਹ ਤਰਨਤਾਰਨ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਉੱਥੇ ਕਰਾਇਆ ਜਾਂਦਾ ਜੀ। ਤੇ ਇਸ ਵਾਰ ਵੀ ਕਰਾਇਆ ਜਾ ਰਿਹਾ ਔਰ ਲੰਗਰ ਭੰਡਾਰਾ ਜਿਹੜਾ ਉਹ ਤਰਨਤਾਰਨ ਸ਼ਹਿਰ ਦੇ ਸਹਿਯੋਗ ਦੇ ਨਾਲ ਜਿਹੜਾ ਉਹ 24 ਘੰਟੇ ਦਿਨ ਰਾਤ ਜਿਹੜਾ ਉਹ 10 ਦਿਨ ਚੱਲੇਗਾ ਜੀ।
ਕਿੰਨੀ ਖੁਸ਼ੀ ਹੁੰਦੀ ਹੈ?
ਮੈਂ ਕਿਹਾ ਜੀ, ਅਸੀਂ ਤੇ ਸਾਲ ਦੇ ਵਿੱਚ ਉਡੀਕਦੇ ਹਾਂ, ਸਾਡੇ ਕੋਲ ਸ਼ਬਦ ਨਹੀਂ ਹੈਗੇ ਜੀ ਉਹ ਚੀਜ਼ ਦੇ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਇਹ ਜਿਹੜਾ ਲੰਗਰ ਹੈ ਸਾਡੇ ਬਜ਼ੁਰਗਾਂ ਨੇ 256 ਰੁਪਏ ਤੋਂ ਸ਼ੁਰੂ ਕੀਤਾ ਸੀ ਜੀ, ਔਰ ਇਸ ਵਾਰ ਪਰਮਾਤਮਾ ਦੀ ਮਹਾਮਾਈ ਦੀ ਕਿਰਪਾ ਨਾਲ 50 ਲੱਖ ਦਾ ਬਜਟ ਹੈ ਜੀ ਸਾਡਾ ਇਸ ਵਾਰ।
ਜੈਕਾਰਾ ਚਾਮੁੰਡਾ ਮਾਈ।
ਤੁਹਾਡਾ ਨਾਮ?
ਮੇਰਾ ਨਾਮ ਪ੍ਰਦੀਪ ਕੁਮਾਰ ਜੀ।
ਕਿਸ ਤਰ੍ਹਾਂ ਇਹ 52 ਭੰਡਾਰਾ ਜਿਹੜਾ ਤੁਸੀਂ ਵਿਸ਼ਾਲ ਭੰਡਾਰਾ ਕਰਨ ਜਾ ਰਹੇ ਹੋ ਔਰ ਕਿਸ ਤਰ੍ਹਾਂ ਦਾ ਸਹਿਯੋਗ ਹੈ ਤਰਨਤਾਰਨ ਵਾਸੀ ਵੱਲੋਂ?
ਤਰਨਤਾਰਨ ਦੇ ਬਹੁਤ ਵਿਸ਼ਾਲ ਹੈਗਾ ਜੀ, ਜਿਸ ਤਰ੍ਹਾਂ ਵਿਸ਼ਾਲ ਭੰਡਾਰਾ, ਵਿਸ਼ਾਲ ਹੀ ਮਤਲਬ ਸਹਿਯੋਗ ਹੈਗਾ ਨਾਲ। ਹਰ ਕੋਈ ਮੋਢੇ ਨਾਲ ਮੋਢਾ, ਮੋਢੇ ਨਾਲ ਮੋਢਾ ਲਾ ਕੇ ਚੱਲ ਰਿਹਾ ਸਾਡੇ ਨਾਲ। ਬਿਲਕੁਲ, ਕੋਈ 100 ਦੇ ਰਿਹਾ, ਕੋਈ 10,000 ਦੇ ਰਿਹਾ, ਕੋਈ 20,000 ਦੇ ਰਿਹਾ, ਕੋਈ 50,000 ਦੇ ਰਿਹਾ, ਕੋਈ ਦੁੱਧ ਦੀ ਬੋਰੀ ਦੇ ਰਿਹਾ, ਕੋਈ ਚੌਲ ਦੇ ਰਿਹਾ ਵਾ। ਮਤਲਬ ਕਹਿਣ ਦਾ ਵਾ ਰਸਦ ਵਗੈਰਾ ਵੀ ਖੁੱਲ੍ਹੀ ਮਾਈ ਦੀ ਕਿਰਪਾ ਨਾਲ, ਸਾਰੇ ਸ਼ਹਿਰ ਦੇ ਸਹਿਯੋਗ ਨਾਲ ਹੀ ਇੰਨਾ ਭੰਡਾਰਾ ਹੋਇਆ ਵਾ, ਸ਼ਹਿਰ ਦੇ ਸਹਿਯੋਗ ਨਾਲ। ਮਹਾ ਜਾਗਰਣ।
ਕਹਿੰਦੇ 256 ਤੋਂ ਸ਼ੁਰੂ ਕੀਤਾ।
ਯੈਸ, ਬਿਲਕੁਲ, ਬਿਲਕੁਲ ਰਾਈਟ ਹੈ, 258 ਰੁਪਏ ਤੋਂ ਸ਼ੁਰੂ ਹੋਇਆ ਜੀ। ਤੇ ਇਹ ਵੇਲੇ ਮਾਈ ਦੀ ਕਿਰਪਾ ਨਾਲ ਜਦੋਂ ਦੱਸ ਚੁੱਕੇ ਤਾਂ ਜੋਸ਼ੀ ਸਾਹਿਬ, ਮਤਲਬ ਹੈ ਬਹੁਤ ਬਹੁਤ ਮਤਲਬ ਸਹਿਯੋਗ ਮਾਈ ਦੀ ਕਿਰਪਾ ਨਾਲ।
ਕਿੰਨੀ ਖੁਸ਼ੀ ਹੈ?
ਬਹੁਤ ਖੁਸ਼ੀ, ਬਹੁਤ ਖੁਸ਼ੀ, ਕਰੋੜ ਕਰੋੜ ਖੁਸ਼ੀ, ਮਤਲਬ। ਜੈਕਾਰਾ ਚਾਮੁੰਡਾ ਮਾਈ ਜੀ ਦਾ। ਦਰਬਾਰ ਕੀ ਜੈ।
ਸਰ, ਤੁਹਾਡਾ ਨਾਮ?
ਮੇਰਾ ਨਾਮ ਜੀ ਨੋਬਲ ਸ਼ਰਮਾ ਜੀ।
ਜੀ ਨੋਬਲ ਸ਼ਰਮਾ ਜੀ, ਕਿਸ ਤਰ੍ਹਾਂ ਵਾ 52 ਭੰਡਾਰਾ ਵਾ ਤੇ ਕਿੰਨੀ ਖੁਸ਼ੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਖੁਸ਼ੀ ਦਾ ਤਾਂ ਅਸੀਂ ਤੁਹਾਨੂੰ ਦੱਸ ਵੀ ਨਹੀਂ ਸਕਦੇ, ਜਿੰਨੀ ਕੁ ਸਾਨੂੰ ਖੁਸ਼ੀ ਆ, ਉਹ ਅਸੀਂ ਮਤਲਬ ਐਕਸਪਲੇਨ ਨਹੀਂ ਕਰ ਸਕਦੇ ਤੁਹਾਨੂੰ, ਖੁਸ਼ੀ ਬਹੁਤ ਆ। ਠੀਕ ਹੈ ਜੀ, 52ਵਾਂ ਭੰਡਾਰਾ ਜਿਹੜਾ ਕਿ ਇੱਥੋਂ ਤੱਕ ਲਿਆਉਣਾ ਬਹੁਤ ਇੱਕ ਵੱਡੀ ਗੱਲ ਆ ਔਰ ਉਹਨੂੰ ਮੇਨਟੇਨ ਕਰਨਾ ਬੜੀ ਵੱਡੀ ਗੱਲ ਆ। ਔਰ ਇਹ ਆ ਕਿ ਅਸੀਂ ਕਿਸੇ ਕੋਲ ਵੀ ਅਗਰ ਸ਼ਹਿਰ ਦੇ ਵਿੱਚੋਂ ਕੋਈ ਵੀ ਅਗਰ ਉਗਰਾਹੀ ਮੰਗਣ ਜਾਂਦੇ, ਕੋਈ ਸੇਵਾ ਮੰਗਣ ਜਾਂਦੇ ਆ, ਸਭ ਤੋਂ ਵੱਡੀ ਗੱਲ ਇਹ ਆ ਕਿ ਸਭ ਤੋਂ ਵੱਡੀ ਗੱਲ ਇਹੋ ਹੀ ਆ ਕਿ ਸਾਡੇ ਸੇਵਾ ਦੇਣ ਲਈ ਕਿਸੇ ਨੇ ਵੀ ਕਦੀ ਮੱਥੇ ਤੇ ਵੱਟ ਨਹੀਂ ਪਾਇਆ। ਬੜੀ ਖੁਸ਼ੀ ਦੇ ਨਾਲ, ਬੜੀ ਖੁਸ਼ੀ ਨਾਲ ਅੱਗੇ ਹੋ ਹੋ ਕੇ ਮਤਲਬ ਸੇਵਾ ਦਿੰਦੇ ਆ ਲੋਕ। ਔਰ ਹਾਂ, ਉੱਥੇ ਆਉਂਦੇ ਆ ਸ਼ਹਿਰ ਵਾਸੀ, ਉਹ ਦੇਖਦੇ ਆ ਉੱਥੇ ਆ ਕੇ ਕਿ ਮਤਲਬ ਸ਼ਹਿਰ ਵਾਸੀਆਂ ਦਾ, ਉਹਦਾ ਤਰਨ ਤਾਰਨ ਦਾ ਕਿੰਨਾ ਨਾਮ ਆ, ਠੀਕ ਆ ਜੀ। ਤੇ ਸਾਰੇ ਹੀ ਬਹੁਤ ਖੁਸ਼ ਹੋ ਕੇ ਬਾਅਦ ਜਦੋਂ ਇੱਥੇ ਆ ਕੇ ਸਾਨੂੰ ਗੱਲਾਂ, ਸਾਨੂੰ ਪ੍ਰੇਜ਼ ਮਿਲਦੀ ਆ ਜਾਂ ਕੁਛ, ਚਲੋ ਮਹਾਮਾਈ, ਉਹ ਤਾਂ ਮਹਾਮਾਈ ਦੇ ਚਲੋ ਹੱਥ ਦੇ ਵਿੱਚ ਆ ਸਭ ਕੁਝ, ਬਟ ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।